ਸਤਿ ਸ਼੍ਰੀ ਅਕਾਲ ਜੀ, ਸਿਟੀ ਇਨਫੋ ਨਿਊਜ਼ ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਮੈਂ ਕਮਲਜੀਤ ਕੌਰ ਲੈ ਕੇ ਆਈ ਹਾਂ ਤੁਹਾਡੇ ਲਈ ਅੱਜ ਦਾ ਖਾਸ ਬੁਲੇਟਿਨ। ਆਮ ਆਦਮੀ ਪਾਰਟੀ ਨਵਾਂਸ਼ਹਿਰ ਦੇ ਹਲਕਾ ਇੰਚਾਰਜ ਨਿਯੁਕਤ ਹੋਏ ਲਲਿਤ ਮੋਹਨ ਪਾਠਕ ਬੱਲੂ। ਪੰਜਾਬ ਸਰਕਾਰ ਦੇ ਘਰ ਘਰ ਰੋਜ਼ਗਾਰ ਅਤੇ ਕਾਰੋਬਾਰ ਮਿਸ਼ਨ ਦੇ ਚਲਦਿਆਂ ਮੰਗਲਵਾਰ ਨੂੰ ਬੰਗਿਆਂ ਵਿੱਚ ਮੈਗਾ ਰੋਜ਼ਗਾਰ ਮੇਲਾ ਲਗਾਇਆ ਗਿਆ, ਜਿਸ ਵਿੱਚ 1481 ਕੈਂਡੀਡੇਟ ਪੁੱਜੇ ਅਤੇ ਅਲੱਗ-ਅਲੱਗ ਕੰਪਨੀਆਂ ਅਤੇ ਵਿਭਾਗਾਂ ਵੱਲੋਂ 1126 ਕੈਂਡੀਡੇਟ ਚੁਣੇ ਗਏ। ਨਵਾਂਸ਼ਹਿਰ 'ਚ ਕਾਨੂੰਗੋ ਪਟਵਾਰੀ 5000 ਰਿਸ਼ਵਤ ਲੈਂਦੇ ਵਿਜੀਲੈਂਸ ਵੱਲੋਂ ਰੰਗੇ ਹੱਥੀਂ ਕਾਬੂ, ਨੰਬਰਦਾਰੀ ਦੀ ਰਿਪੋਰਟ ਲੈਣ ਲਈ ਪਹਿਲਾਂ ਵੀ ਲਈ ਗਈ ਸੀ 15,000 ਰਿਸ਼ਵਤ। ਐਪਲ ਨੇ ਪੇਸ਼ ਕੀਤਾ ਨਵੀਆਂ ਅਤੇ ਬਿਹਤਰੀਨ ਖੂਬੀਆਂ ਵਾਲਾ ਆਈਫੋਨ 13। ਪੁਰਾਤਨ ਨਿਸ਼ਾਨੀਆਂ ਨਾਲ ਛੇੜਛਾੜ ਦੇ ਮਾਮਲੇ ਵਿੱਚ ਵੱਖ-ਵੱਖ ਜਥੇਬੰਦੀਆਂ ਤੇ ਸ਼ਹੀਦਾਂ ਦੇ ਵਾਰਸਾਂ ਵੱਲੋਂ ਜਲ੍ਹਿਆਂਵਾਲੇ ਬਾਗ ਦੇ ਬਾਹਰ ਭਾਰੀ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਹਰਿਆਣਾ ਦੇ ਗ੍ਰਹਿ ਅਤੇ ਸਿਹਤ ਮੰਤਰੀ ਅਨਿਲ ਵਿਜ ਦੀ ਕਿਸਾਨੀ ਅੰਦੋਲਨ ਤੇ ਵਿਵਾਦਿਤ ਟਿੱਪਣੀ, ਕਿਹਾ ਇਸ ਅੰਦੋਲਨ ਨੂੰ ਅੰਦੋਲਨ ਨਹੀਂ ਕਹਿ ਸਕਦੇ, ਗਦਰ ਕਹਿ ਸਕਦੇ ਹਾਂ। ਅੰਦੋਲਨਕਾਰੀ ਵਿਰੋਧ ਕਰਦੇ ਹਨ, ਭੁੱਖ ਹੜਤਾਲ ਕਰਦੇ ਹਨ, ਸਰਕਾਰ ਦਾ ਵਿਰੋਧ ਕਰਦੇ ਹਨ, ਪਰ ਅੰਦੋਲਨ ਵਿੱਚ ਤਲਵਾਰਾਂ ਅਤੇ ਲਾਠੀਆਂ ਨਹੀਂ ਲਿਆਉਂਦੇ, ਕਿਸਾਨ ਗੁੱਸੇ ਵਿੱਚ। ਦਿੱਲੀ ਪੁਲਿਸ ਨੇ ਨਰਾਤੇ, ਰਾਮਲੀਲਾ ਅਤੇ ਹੋਰ ਤਿਉਹਾਰਾਂ ਮੌਕੇ ਬੰਬ ਧਮਾਕੇ ਕਰਨ ਦੀ ਸਾਜ਼ਿਸ਼ ਨੂੰ ਕੀਤਾ ਨਾਕਾਮ, 6 ਅੱਤਵਾਦੀ ਹਥਿਆਰਾਂ ਸਮੇਤ ਕਾਬੂ। ਪੰਜਾਬੀ ਗਾਇਕ ਗੁਰਦਾਸ ਮਾਨ ਨੂੰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਮਾਮਲੇ ਵਿੱਚ ਮਿਲੀ ਰਾਹਤ, ਪੰਜਾਬ ਹਰਿਆਣਾ ਹਾਈ ਕੋਰਟ ਨੇ ਅਗਾਊਂ ਜ਼ਮਾਨਤ ਦੀ ਅਰਜ਼ੀ ਕੀਤੀ ਮਨਜ਼ੂਰ। ਕੇਰਲਾ ਵਿੱਚ ਨਿਪਾਹ ਵਾਇਰਸ ਦਾ ਸੰਕਰਮਣ, 12 ਸਾਲਾ ਬੱਚੇ ਦੀ ਮੌਤ। ਧੰਨਵਾਦ, ਕੱਲ੍ਹ ਫਿਰ ਮਿਲਾਂਗੇ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ।